ਡਰੀਮ ਸਿਟੀ ਵਿਖੇ ਸੌਂਕਣ ਮੇਲੇ ਦੀ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ। ਇਸ ਮੇਲੇ ਵਿੱਚ ਪੰਜਾਬੀ ਵਿਰਸੇ ਨੂੰ ਫਿਰ ਤੋਂ ਪ੍ਰਦਰਸ਼ਿਤ ਕੀਤਾ ਗਿਆ। ਇਸ ਮੌਕੇ ਪ੍ਰਿਆ ਜੈਨ, ਨੇਹਾ ਜੈਨ, ਪੂਨਮ, ਰਾਜੂ ਜੈਨ, ਰਤਨ ਗਰੋਵਰ ਸਮੇਤ ਲੋਕ ਮੌਜੂਦ ਸਨ।
ਇਹ ਬੜੇ ਮਾਣ ਵਾਲੀ ਗੱਲ ਹੈ ਕਿ ਮੈਨੂੰ ਵੀ ਇੱਥੇ ਪਾਰਟੀਸਪੇਟ ਕਰਨ ਦਾ ਮੌਕਾ ਦਿੱਤਾ ਗਿਆ। ਤੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਫਾਰਮੈਂਸ ਹੈ, ਸਭ ਤੋਂ ਪਹਿਲੇ ਗਾਣਾ ਹੈ, ਮੈਂ ਜਬ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੋਨ ਹੰਢਾਵਾਂ, ਮੇਰਾ ਦੇਸ਼ ਹੋਵੇ ਪੰਜਾਬ।
ਇਹ ਪ੍ਰੋਗਰਾਮ ਜੋ ਹੈ, ਇਹਦਾ ਨਾਮ ਹੈ ਸ਼ੌਂਕਣ ਮੇਲੇ ਦੀ। ਇਹ ਸਾਰੀ ਡਰੀਮ ਸਿਟੀ ਦੀਆਂ ਸਾਰੀਆਂ ਲੇਡੀਜ਼ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਇਸ ਦਾ ਸਾਡਾ ਮੋਟਿਵ ਹੈਗਾ ਹੈ ਕਿ ਅਸੀਂ ਆਪਣੇ ਟ੍ਰੈਡੀਸ਼ਨ ਨੂੰ, ਆਪਣੇ ਕਲਚਰ ਨੂੰ ਪ੍ਰਮੋਟ ਕਰਨਾ ਹੈ ਔਰ ਇਸ ਪ੍ਰੋਗਰਾਮ ਰਾਹੀਂ ਅਸੀਂ ਹਰ ਏਜ ਗਰੁੱਪ ਦੀਆਂ ਲੇਡੀਜ਼ ਜੋ ਹੈ ਨਾ, ਉਹਨਾਂ ਨੂੰ ਇਹਦੇ ਵਿੱਚ ਮੌਕਾ ਦਿੱਤਾ ਹੈ, ਕਿਉਂਕਿ ਟੈਲੈਂਟ ਤਾਂ ਹੁੰਦਾ ਹੈ ਸਭ ਵਿੱਚ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਸਾਰੇ ਕਲਚਰ ਨੂੰ ਜਿਵੇਂ ਪ੍ਰਮੋਟ ਕਰਨ ਵਾਲੀਆਂ, ਜਿਸ ਤਰ੍ਹਾਂ ਚਰਖੇ ਦੇ ਨਾਲ ਅਸੀਂ ਤਰਿੰਜਣ ਲਗਾਵਾਂਗੇ ਔਰ ਗਿੱਧਾ ਹੋਏਗਾ, ਭੰਗੜਾ ਹੋਏਗਾ, ਹੋਰ ਗਰੁੱਪ ਡਾਂਸਸ ਹੋਣਗੇ, ਸਾਰੇ ਪੰਜਾਬੀ ਹੋਣਗੇ, ਛੋਟੇ ਬੱਚੇ ਵੀ ਆ ਔਰ ਅੱਸੀ ਤੋਂ ਨੱਬੇ, ਅੱਸੀ ਇਅਰਸ ਦੀਆਂ ਲੇਡੀਜ਼ ਜਿਹੜੀਆਂ, ਉਹ ਵੀ ਪਰਫਾਰਮ ਕਰਨ।